ਦੀ ਐਨਐਸਏ ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਈ ਹੈ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ ਐਨਐਸਏ ਲੱਗਣ ਦਾ ਕੋਈ ਕਾਰਨ ਨਹੀਂ ਸੀ, ਕੋਈ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ ਐਨਐਸਏ ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ ਐਨਐਸਏ ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ ਐਨਐਸਏ ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ ਐਨਐਸਏ ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦ- ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਜਿਹੜੀ ਐਨਐਸਏ ਆ ਉਹ ਰੱਦ ਕੀਤੀ ਜਾਵੇ।
ਸਾਰੇ ਪੰਜਾਬ 'ਚ ਹੋ ਰਿਹਾ ਹੈ ਰੋਸ ਮਾਰਚ?
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਅੱਜ ਰੋਸ ਮਾਰਚ ਸਾਰੇ ਪੰਜਾਬ 'ਚ ਹੀ ਦੇ ਰਹੇ ਡੀਸੀ ਨੂੰ ਮੰਗ ਪੱਤਰ।
ਅਸੀਂ ਖਾਲਸਾ ਜੋ ਪਾ- ਪਾਰਲੀਮੈਂਟ ਮੈਂਬਰ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਤੇ ਨਜਾਇਜ਼ ਤੌਰ ਤੇ ਲਾਈ ਐਨਐਸਏ ਜਿਹੜੀ ਤੀਸਰੀ ਵਾਰ ਰਿਪੀਟ ਕੀਤੀ ਸਰਕਾਰ ਨੇ, ਉਹਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਜਿਹੜਾ ਮੰਗ ਪੱਤਰ ਦਿੱਤੇ ਆ, ਉਸੇ ਦੀ ਕੜੀ ਦੇ ਵਿੱਚ ਹੀ ਅੱਜ ਤਰਨਤਾਰਨ ਜ਼ਿਲ੍ਹੇ
ਅੰਮ੍ਰਿਤਪਾਲ ਸਿੰਘ ਦੀ ਐਨਐਸਏ ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਈ ਹੈ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ ਐਨਐਸਏ ਲੱਗਣ ਦਾ ਕੋਈ ਕਾਰਨ ਨਹੀਂ ਸੀ, ਕੋਈ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ ਐਨਐਸਏ ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ ਐਨਐਸਏ ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ ਐਨਐਸਏ ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ ਐਨਐਸਏ ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦ- ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਜਿਹੜੀ ਐਨਐਸਏ ਆ ਉਹ ਰੱਦ ਕੀਤੀ ਜਾਵੇ।
ਸਾਰੇ ਪੰਜਾਬ 'ਚ ਹੋ ਰਿਹਾ ਹੈ ਰੋਸ ਮਾਰਚ?
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਅੱਜ ਰੋਸ ਮਾਰਚ ਸਾਰੇ ਪੰਜਾਬ 'ਚ ਹੀ ਦੇ ਰਹੇ ਡੀਸੀ ਨੂੰ ਮੰਗ ਪੱਤਰ।
ਅਸੀਂ ਖਾਲਸਾ ਜੋ ਪਾ- ਪਾਰਲੀਮੈਂਟ ਮੈਂਬਰ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਤੇ ਨਜਾਇਜ਼ ਤੌਰ ਤੇ ਲਾਈ ਐਨਐਸਏ ਜਿਹੜੀ ਤੀਸਰੀ ਵਾਰ ਰਿਪੀਟ ਕੀਤੀ ਸਰਕਾਰ ਨੇ, ਉਹਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਜਿਹੜਾ ਮੰਗ ਪੱਤਰ ਦਿੱਤੇ ਆ, ਉਸੇ ਦੀ ਕੜੀ ਦੇ ਵਿੱਚ ਹੀ ਅੱਜ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਸਾਡੀ ਪਾਰਟੀ ਆਈ ਹੈ।
ਅੰਮ੍ਰਿਤਪਾਲ ਸਿੰਘ ਦੀ ਐਨਐਸਏ ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਈ ਹੈ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ ਐਨਐਸਏ ਲੱਗਣ ਦਾ ਕੋਈ ਕਾਰਨ ਨਹੀਂ ਸੀ, ਕੋਈ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ ਐਨਐਸਏ ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ NSA ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ NSA ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ NSA ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦ- ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਜਿਹੜੀ NSA ਆ ਉਹ ਰੱਦ ਕੀਤੀ ਜਾਵੇ।
ਸਾਰੇ ਪੰਜਾਬ 'ਚ ਹੋ ਰਿਹਾ ਜੀ ਰੋਸ ਮਾਰਚ?
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਅੱਜ ਰੋਸ ਮਾਰਚ, ਸਾਰੇ ਪੰਜਾਬ 'ਚ ਹੀ ਦੇ ਰਹੇ ਡੀਸੀ ਨੂੰ ਮੰਗ ਪੱਤਰ।
ਅਸੀਂ ਖਾਲਸਾ ਜੋ ਪਾ- ਪਾਰਲੀਮੈਂਟ ਮੈਂਬਰ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਤੇ ਨਜਾਇਜ਼ ਤੌਰ ਤੇ ਲਾਈ NSA, ਜਿਹੜੀ ਤੀਸਰੀ ਵਾਰ ਰਿਪੀਟ ਕੀਤੀ ਸਰਕਾਰ ਨੇ, ਉਹਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਜਿਹੜਾ ਮੰਗ ਪੱਤਰ ਦਿੱਤੇ ਆ, ਉਸੇ ਦੀ ਕੜੀ ਦੇ ਵਿੱਚ ਹੀ ਅੱਜ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਸਾਡੀ ਪਾਰਟੀ ਆਈ ਹੈ।
ਅੰਮ੍ਰਿਤਪਾਲ ਸਿੰਘ ਦੀ NSA ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਈ ਹੈ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ NSA ਲੱਗਣ ਦਾ ਕੋਈ ਕਾਰਨ ਨਹੀਂ ਸੀ, ਕਿਉਂਕਿ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਅ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ NSA ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ NSA ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ NSA ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ NSA ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦ- ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਜਿਹੜੀ NSA ਆ ਉਹ ਰੱਦ ਕੀਤੀ ਜਾਵੇ।
ਸਾਰੇ ਪੰਜਾਬ 'ਚ ਹੋ ਰਿਹਾ ਜੀ ਰੋਸ ਮਾਰਚ?
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਅੱਜ ਰੋਸ ਮਾਰਚ, ਸਾਰੇ ਪੰਜਾਬ 'ਚ ਹੀ ਦੇ ਰਹੇ ਡੀਸੀ ਨੂੰ ਮੰਗ ਪੱਤਰ।
ਅਸੀਂ ਖਾਲਸਾ ਜੋ ਪਾ- ਪਾਰਲੀਮੈਂਟ ਮੈਂਬਰ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਤੇ ਨਜਾਇਜ਼ ਤੌਰ ਤੇ ਲਾਈ NSA, ਜਿਹੜੀ ਤੀਸਰੀ ਵਾਰ ਰਿਪੀਟ ਕੀਤੀ ਸਰਕਾਰ ਨੇ, ਉਹਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਜਿਹੜਾ ਮੰਗ ਪੱਤਰ ਦਿੱਤੇ ਆ, ਉਸੇ ਦੀ ਕੜੀ ਦੇ ਵਿੱਚ ਹੀ ਅੱਜ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਸਾਡੀ ਪਾਰਟੀ ਆਈ ਹੈ।
ਅੰਮ੍ਰਿਤਪਾਲ ਸਿੰਘ ਦੀ NSA ਮਤਲਬ ਕਿ ਰੱਦ ਕਰਵਾਉਣ ਵਾਸਤੇ ਇਕੱਠੇ ਹੋਈ ਹੈ ਸਾਰੀ ਸੰਗਤ ਜਿਹੜੀ।
ਕਾਰਨ ਕੀ, ਕਿਉਂ ਤੇ ਦੂਜੀ ਵਾਰੀ ਦੂਜੀ ਵਾਰੀ ਵੱਧ ਰਹੀ ਹੈ?
ਕਾਰਨ ਦਾ ਤੇ ਹੁਣ ਧੱਕਾ ਹੀ ਆ, ਧੱਕਾ ਕਰਨ ਡਏ ਆ। ਕਾਰਨ ਤੇ ਕੋਈ ਵੀ ਨਹੀਂ ਆ। ਕਾਰਨ ਕੋਈ ਹੋਵੇ ਤੇ ਕਾਰਨ ਤੇ ਪਹਿਲੀ ਵਾਰ ਵੀ NSA ਲੱਗਣ ਦਾ ਕੋਈ ਕਾਰਨ ਨਹੀਂ ਸੀ, ਕਿਉਂਕਿ ਥਾਣੇ 'ਚ ਕੋਈ ਐਡਾ ਨੁਕਸਾਨ ਨਹੀਂ ਸੀ ਹੋਇਆ। ਉਹ ਨੂੰਹ 'ਚ ਕਿੰਨਾ ਕੁਛ ਹੋਇਆ, ਬੱਸਾਂ ਸੜੀਆਂ, ਅ, ਲੋਕਾਂ ਦੀਆਂ ਜਾਨਾਂ ਗਈਆਂ, ਉੱਥੇ NSA ਨਹੀਂ ਲੱਗੀ। ਇੱਥੇ ਤੇ ਸਿਰਫ ਇਹਨਾਂ ਨੇ ਧੱਕਾ ਕੀਤਾ ਵਾ NSA ਲਾਉਣ ਦਾ। ਇਹਦਾ ਕੋਈ ਕਾਰਨ ਨਹੀਂ ਹੈਗਾ NSA ਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਉਹਦੀ NSA ਜਿਹੜੀ ਰੱਦ ਕੀਤੀ ਜਾਵੇ। ਜੇ ਤੇ ਕਾਨੂੰਨ ਦੇ ਦ- ਦਾਇਰੇ 'ਚ ਰਹਿ ਕੇ ਚੱਲਦੀਆਂ ਸਰਕਾਰਾਂ, ਤੇ ਫਿਰ ਉਹ ਕਾਨੂੰਨ ਸਾਡੇ ਵਾਸਤੇ ਵੱਖਰਾ ਥੋੜ੍ਹਾ ਵਾ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਹੋਣਾ ਚਾਹੀਦਾ ਤੇ ਉਹਦੀ ਜਿਹੜੀ NSA ਆ ਉਹ ਰੱਦ ਕੀਤੀ ਜਾਵੇ।
ਸਾਰੇ ਪੰਜਾਬ 'ਚ ਹੋ ਰਿਹਾ ਜੀ ਰੋਸ ਮਾਰਚ?
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਅੱਜ ਰੋਸ ਮਾਰਚ, ਸਾਰੇ ਪੰਜਾਬ 'ਚ ਹੀ ਦੇ ਰਹੇ ਡੀਸੀ ਨੂੰ ਮੰਗ ਪੱਤਰ।
ਅਸੀਂ ਖਾਲਸਾ ਜੋ ਪਾ- ਪਾਰਲੀਮੈਂਟ ਮੈਂਬਰ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਤੇ ਨਜਾਇਜ਼ ਤੌਰ ਤੇ ਲਾਈ NSA, ਜਿਹੜੀ ਤੀਸਰੀ ਵਾਰ ਰਿਪੀਟ ਕੀਤੀ ਸਰਕਾਰ ਨੇ, ਉਹਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਦੇ ਵਿੱਚ ਅਕਾਲੀ।